ਅੱਠ ਦੀਆਂ ਲਾਸ਼ਾਂ ਵਿਛੀਆਂ ਨੇ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ, ਮਾਤਮ ਹੀ ਛਾ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੀ ਘਟਨਾ ਤਿੰਨ ਚਾਰ ਦਿਨ ਪਹਿਲਾਂ ਹੋਈ ਸੀ, ਪਰ ਕੱਲ ਰਾਤ ਇਸ ਤੇ ਨਵੀਂ ਅਪਡੇਟ ਆਈ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਹਾਂ ਸਿੱਧਾ ਮਾਨਸਾ ਆਪਣੇ ਸਹਿਯੋਗੀ ਰਿੰਦਰ ਸਿੰਘ ਜੀ ਕੋਲ, ਉਹਨਾਂ ਤੋਂ ਲੈਂਦੇ ਹਾਂ ਅਪਡੇਟ ਵੀ ਆਖਰ ਇਹ ਘਟਨਾ ਕਿਵੇਂ ਵਾਪਰੀ ਤੇ ਹੁਣ ਇਸ ਤੇ ਕੀ ਕੋਈ ਨਵਾਂ ਹੋਇਆ।
ਸੇਵਾ ਤੋਂ ਸੇਵਾ ਤੋਂ
ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਰਜਿੰਦਰ ਸਿੰਘ ਜੀ, ਬਹੁਤ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਯਾਨੀ ਕਿ ਪਰਿਵਾਰਾਂ ਦੇ ਵੀ ਸੱਥਰ ਵਿਛ ਗਏ ਨੇ।
ਹਾਂਜੀ, ਦੇਖੋ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਇਹ ਕੋਈ ਪਹਿਲੀ ਘਟਨਾ ਤਾਂ ਹੈ ਨਹੀਂ ਜੀ, ਪਹਿਲਾਂ ਤੋਂ ਕਾਫੀ ਦੇਰ ਤੋਂ, ਜਦੋਂ ਤੋਂ ਮਤਲਬ ਅਸੀਂ ਇਹ ਯਾਤਰਾਵਾਂ ਸ਼ੁਰੂ ਕੀਤੀਆਂ ਹੋਈਆਂ, ਸਾਡੇ ਸੈਂਕੜੇ ਜਿਹੜੇ accident ਹੋ ਗਏ ਨੇ ਤੇ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਸਾਡੀਆਂ ਮਾਤਾਵਾਂ ਤੇ ਬੱਚੇ ਨੇ ਜਿਹੜੇ, ਉਹਨਾਂ ਦੀਆਂ ਮੌਤਾਂ ਹੋ ਗਈਆਂ।
ਜੀ
ਹੁਣ ਜਿਹੜੀ ਇਹ ਤਾਜ਼ੀ ਘਟਨਾ ਹੈ, ਇਹ ਐਤਵਾਰ ਦੀ ਗੱਲ ਹੈ ਵੀ ਮਾਨਕਵਾਲ ਪਿੰਡ ਹੈ, ਉਹ ਮਾਨਕਵਾਲ ਪਿੰਡ ਦੇ ਲੋਕ ਮਤਲਬ ਦਰਸ਼ਨਾਂ ਵਾਸਤੇ ਗਏ ਸੀ ਮਾਤਾ ਤੇ, ਦਰਸ਼ਨਾਂ ਤੋਂ ਵਾਪਸੀ ਤੇ ਆ ਰਹੇ ਸੀਗੇ ਤੇ ਇਹ ਆ ਰਹੇ ਸੀਗੇ ਜੀ ਮਲੇਰਕੋਟਲਾ ਰੋਡ ਤੇ ਨਾ ਇੱਕ ਪੁਲ ਹੈਗਾ ਨਹਿਰ ਦਾ, ਸਰਹੰਦ ਕਨਾਲ ਦਾ ਪੁਲ ਹੈ, ਉਹ ਪੁਲ ਦੇ ਉੱਤੇ ਓਵਰਟੇਕ ਕਰਦਾ ਸੀ ਡਰਾਈਵਰ।
ਜੀ ਜੀ ਜੀ।
ਡਰਾਈਵਰ ਪਤਾ ਨਹੀਂ ਤਾਂ ਕੀ ਸੀ, ਡਰਾਈਵਰ ਗੱਡੀ ਓਵਰਲੋਡ ਸੀ ਜਾਂ ਕੋਈ ਖਾਧਾ ਪੀਤਾ ਸੀ, ਕੋਈ ਸਮਝ ਨਹੀਂ, ਮਤਲਬ ਓਵਰਟੇਕ ਕਰਦੇ ਹੋਏ ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਲੈ ਗਈ।
ਮੈਂ ਮੈਂ ਤੁਹਾਨੂੰ ਦੱਸ ਦਿੰਦਾ ਡਾਕਟਰ ਸਾਹਿਬ, ਉਹ ਜਾਂਗੜਾ ਪੁਲ ਦਾ ਨਾਮ ਹੈ ਤੇ ਇਹ ਯਾਨੀ ਕਿ ਹਾਂ ਜਾਂਗੜਾ ਪੁਲ ਦਾ ਨਾਮ ਹੈ ਤੇ ਇਹ ਮੇਨ ਕਾਰਨ ਦੱਸਿਆ ਜਾ ਰਿਹਾ ਕਿ ਜਿਹੜਾ ਟਿੱਪਰ ਸੀ ਇਹਦੇ ਵਿੱਚ ਘੱਟੋ ਘੱਟ ਪੱਚੀ ਤੋਂ ਤੀਹ ਸਵਾਰੀਆਂ ਬਿਠਾਈਆਂ ਗਈਆਂ ਸੀ, ਓਵਰਲੋਡ ਸੀਗਾ ਤੇ ਇਹ ਓਵਰਟੇਕ, ਜਿਵੇਂ ਤੁਸੀਂ ਸਹੀ ਕਹਿ ਰਹੇ ਹੋ, ਓਵਰਟੇਕ ਕਰ ਰਿਹਾ ਸੀ ਗੱਡੀ ਨੂੰ, ਓਵਰਟੇਕ ਕਰਦੇ ਕਰਦੇ ਬ੍ਰੇਕਾਂ ਨਹੀਂ ਕਾਬੂ ਨਹੀਂ ਹੋਇਆ ਤੇ ਇਹ ਜਾ ਕੇ ਸਿੱਧਾ ਨਹਿਰ ਵੀ ਡਿੱਗ ਗਿਆ।
ਹਾਂ, ਚੰਗੇੜਾ ਪੁਲ ਦਾ
ਤੇ ਡਾਕਟਰ ਸਾਹਿਬ, ਉਸੇ ਸਮੇਂ ਇੱਕ ਗੱਲ ਬੜੀ ਵਧੀਆ ਲੱਗੀ ਕਿ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਿਆ ਤਾਂ ਪੁਲਿਸ ਵਾਲਿਆਂ ਨੇ, ਦੋ ਪੁਲਿਸ ਮੁਲਾਜ਼ਮਾਂ ਨੇ ਵਰਦੀ ਦੇ ਸਮੇਤ ਹੀ ਆਪਣੇ ਕੱਪੜਿਆਂ ਸਮੇਤ ਛਾਲਾਂ ਮਾਰੀਆਂ ਤੇ ਉਹਨਾਂ ਵੱਲੋਂ ਦੋ ਤਿੰਨ ਬੰਦੇ ਤੁਰੰਤ ਕੱਢ ਲਏ ਗਏ ਸੀ, ਪਰ ਉਹ ਉਸ ਸਮੇਂ ਮ੍ਰਿਤਕ ਘੋਸ਼ਿਤ ਕਰ ਦਿੱਤੇ ਗਏ ਸੀ ਹਸਪਤਾਲ ਬਾਅਦ ਚੋਂ।
ਐ ਨਾ ਜੀ, ਕੁਛ ਬੰਦੇ ਤਾਂ ਮਤਲਬ ਉਹ ਛਾਲਾਂ, ਗੱਲ ਓਵਰਲੋਡ ਤਾਂ ਤੁਸੀਂ ਐ ਲਾਓ ਜੀ, ਤੀਹ ਸਵਾਰੀਆਂ ਹੋਈਆਂ ਵਿੱਚ ਬੱਚੇ ਨੇ, ਸਾਰਾ ਤੀਹ ਪੈਂਤੀ ਮਣ ਵਜਨ ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਵੀ ਲੋਡ ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਮਤਲਬ ਬਦਕਿਸਮਤੀ ਹੈ ਵੀ ਉਹਨਾਂ ਦੀ ਆ ਲੱਗੀ ਸੀ, ਇਸ ਕਰਕੇ ਹੋ ਗਿਆ।
ਜੀ ਜੀ
ਲੋਡ ਤਾਂ ਤੁਸੀਂ ਮੰਨ ਲਓ ਵੀ ਤੀਹ ਪੈਂਤੀ ਮਣ ਵਜਨ ਹੋਊ ਸਾਰਿਆਂ ਚ, ਦਸ ਕੁਆਂਟਲ ਤੋਂ ਬਾਰਾਂ ਕੁਆਂਟਲ ਹੋਊ, ਚੌਦਾਂ ਕੁਆਂਟਲ ਹੋਊ ਵੱਧ ਤੋਂ ਵੱਧ, ਹੋਰ ਮਤਲਬ ਜਿੰਨਾ ਵਜਨ ਇਹਨਾਂ ਨੂੰ ਅਲਾਉਡ ਹੈ ਉਹਨਾਂ ਉਹਨਾਂ ਵਜਨ ਤਾਂ ਹੈ ਨਹੀਂ ਸੀ।
ਜੀ ਜੀ
ਇਹ ਗੱਲ ਕਰ ਇਹ ਹੁੰਦਾ ਵੀ ਜਿਹੜੀਆਂ ਇਹ ਸਵਾਰੀਆਂ ਹੁੰਦੀਆਂ ਨੇ ਨਾ ਜੀ, ਇਹ ਮਤਲਬ ਸਵਾਰੀਆਂ ਢੋਣ ਵਾਸਤੇ ਨਹੀਂ ਹੁੰਦਾ, ਇਹ ਕਿਰਾਇਆ ਭਾੜਾ ਢੋਣ ਵਾਸਤੇ ਹੁੰਦੇ ਨੇ, ਜਿਹਦੇ ਵਿੱਚ ਵਜਨ ਆ ਜਾਂਦਾ, ਗੁੱਡਸ ਕੈਰੀਅਰ ਆ ਜਾਂਦੇ ਨੇ।
ਜੀ ਜੀ
ਮਤਲਬ ਸਵਾਰੀਆਂ ਢੋਣ ਵਾਸਤੇ ਤਾਂ ਜੀਪਾਂ, ਕਾਰਾਂ ਜਾਂ ਬੱਸਾਂ ਹੀ ਬਣੀਆਂ ਨੇ, ਉਹਨਾਂ ਦੇ ਡਰਾਈਵਿੰਗ ਦੇ ਤੌਰ ਤਰੀਕੇ ਨੇ ਜਿਹੜੇ ਹੋਰ ਹੁੰਦੇ ਨੇ। ਜਿਹੜੇ ਇਹ ਟਰੱਕਾਂ ਵਾਲੇ, ਟੈਂਪੂਆਂ ਵਾਲੇ ਇਹ ਤੇ ਫੋਰ ਵੀਲਰਾਂ ਵਾਲੇ, ਇਹਨਾਂ ਦੀ ਜਿਹੜੀ ਮਤਲਬ ਡਰਾਈਵਿੰਗ ਕਰਨ ਦੇ ਢੰਗ ਹੁੰਦੇ ਨੇ ਉਹ ਵੱਖਰੇ ਹੁੰਦੇ ਨੇ। ਇਸ ਕਰਕੇ ਜਿਹੜਾ ਉਹ ਇਸ ਤਰ੍ਹਾਂ ਓਵਰਟੇਕ ਦੇ ਚੱਕਰ ਦੇ ਵਿੱਚ ਮਤਲਬ ਉਹ ਬੰਦਾ accident ਕਰ ਬੈਠਾ ਤੇ ਸਾਰੇ ਪਿੰਡ ਦੇ ਵਿੱਚ ਮਾਤਮ, ਕਿਉਂਕਿ ਅੱਠ ਡੈਥ ਜਿਹੜੀਆਂ ਅੱਠ ਮਤਲਬ ਡੈੱਡ ਬੋਡੀਆਂ ਸੀ ਉਹਨਾਂ ਦਾ ਸੰਸਕਾਰ ਹੋਇਆ, ਜਿਹਦੇ ਵਿੱਚ ਇੱਕ ਚਾਰ ਸਾਲ ਦਾ ਬੱਚਾ, ਇੱਕ ਅੱਠ ਸਾਲ ਦਾ ਬੱਚਾ ਤੇ ਉਹਨਾਂ ਦੀ ਮਦਰ, ਤਿੰਨਾਂ ਦਾ ਸੰਸਕਾਰ ਇੱਕ ਜਗ੍ਹਾ ਤੇ ਕੀਤਾ ਗਿਆ, ਬਾਕੀ ਹੋਰ ਇਕੱਲੇ ਇਕੱਲੇ ਕੀਤੇ ਗਏ।
ਜੀ ਜੀ
ਹਲੇ ਦੋ ਬੰਦੇ ਨੇ ਜਿਹੜੇ ਮਤਲਬ ਦੋ ਮੈਂਬਰ ਉਸ ਦੇ ਵਿੱਚੋਂ ਬਦਕਿਸਮਤ, ਉਹ ਹਲੇ ਉਹਨਾਂ ਦੀਆਂ ਡੈੱਡ ਬੋਡੀਆਂ ਲੱਭੀਆਂ ਨਹੀਂ ਹਨ ਤੇ ਪਿੰਡ ਵਾਲੇ ਇਹ ਲੱਭ ਰਹੇ ਨੇ, ਮਤਲਬ ਕੋਸ਼ਿਸ਼ ਜਾਰੀ ਹੈ। ਤੇ ਬਾਕੀ ਹੁਣ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕਰ ਕਈ ਰਾਜਨੀਤਿਕ ਪਾਰਟੀਆਂ ਇਹਨਾਂ ਚੀਜ਼ਾਂ ਦੇ ਉੱਤੇ ਵੀ ਮਤਲਬ ਰਾਜਨੀਤੀ ਕਰਦੀਆਂ ਦਿਖੀਆਂ ਨੇ।
ਜੀ ਜੀ
ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹ ਸਾਰੇ ਲੋਕਾਂ ਨੂੰ ਮਿਲ ਕੇ ਮਤਲਬ ਜਿਹੜੇ ਵੀ ਬੱਚੇ ਨੇ ਉਹਨਾਂ ਦੀ ਕੋਈ ਮਾਲੀ ਮਦਦ ਕਰਨੀ, ਉਹਨਾਂ ਦਾ ਹੋਰ ਜੋ ਰਸਮ ਕਿਰਿਆਵਾਂ ਨੇ ਉਹਦੇ ਵਿੱਚ ਸਹਿਯੋਗ ਦੇਣਾ, ਇਹ ਸਾਰੇ ਲੋਕਾਂ ਦਾ ਫਰਜ਼ ਬਣਦਾ, ਨਾ ਕਿ ਮਤਲਬ ਰਾਜਨੀਤਿਕ ਰੋਟੀਆਂ ਸੇਕਣ ਦਾ ਕੰਮ ਉਹਦੇ ਤੇ ਕਰਨਾ ਚਾਹੀਦਾ।
ਸਹੀ ਸਹੀ ਕਿਹਾ ਤੁਸੀਂ। ਦੇਖੋ ਵੀ ਪਰਿਵਾਰਾਂ ਦੇ ਤਾਂ ਜੀ ਵਿਛੜ ਗਏ, ਸੰਸਕਾਰ ਹੋਇਆ ਕੱਲ। ਤੁਸੀਂ ਦੱਸਿਆ ਵੀ ਦੋ ਬੱਚੇ ਨੇ ਨਾ ਛੋਟੀ ਉਮਰ ਦੇ, ਉਹਨਾਂ ਦੇ ਕੀ ਬੀਤੀ ਹੈ। ਪਰ ਜਿਹੜੇ ਰਾਜਨੀਤੀ ਲੀਡਰ ਹੈ ਉਹ ਆਪਣੀਆਂ ਰੋਟੀਆਂ ਸੇਕਣ ਲੱਗੇ ਹੋਏ ਨੇ, ਕਿਉਂਕਿ ਸਾਰਿਆਂ ਨੂੰ ਡਾਕਟਰ ਸਾਹਿਬ ਚੋਣਾਂ ਨੇੜੇ ਆ ਗਈਆਂ, ਚੋਣਾਂ ਦਿਖ ਰਹੀਆਂ ਨੇ, ਚਾਹੇ ਕੋਈ ਵੀ ਸਰਕਾਰ ਹੈ, ਪਰ ਅਜਿਹਾ ਨਹੀਂ ਹੋਣਾ ਚਾਹੀਦਾ।
ਦੇਖੋ ਜੀ, ਸਾਨੂੰ ਲੋਕਾਂ ਨੂੰ ਵੀ ਥੋੜਾ ਜਿਹਾ ਸਮਝ ਲੈਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਅਸੀਂ ਆਮ ਲੋਕ ਹਾਂ, ਇੱਕ ਪਾਸੇ ਰਾਜਨੀਤਿਕ ਲੋਕ ਨੇ।
ਜੀ ਜੀ ਜੀ
ਰਾਜਨੀਤਿਕ ਲੋਕ ਜਾਂਦੇ ਨੇ ਪਾਰਲੀਮੈਂਟ 'ਚ, ਜਾਂਦੇ ਨੇ ਅਸੈਂਬਲੀ 'ਚ, ਮੰਤਰੀ ਬਣਦੇ ਨੇ, ਕੈਬਨਿਟ ਮੰਤਰੀ ਬਣਦੇ ਨੇ, ਰਾਜ ਮੰਤਰੀ ਬਣਦੇ ਨੇ, ਤੇ ਉਹਨਾਂ ਦਾ ਕੋਈ ਕਦੇ accident ਨਹੀਂ ਹੋਇਆ ਕਿਸੇ ਦਾ।
ਜੀ ਜੀ ਜੀ
ਤੇ ਵੀ ਕੋਈ ਰਾਜਾ ਮਰ ਗਿਆ ਹੋਵੇ ਜਾਂ ਕੋਈ ਸਾਡਾ ਪਾਰਲੀਮੈਂਟ ਮੈਂਬਰ ਮਰ ਗਿਆ ਹੋਵੇ ਜਾਂ ਕੋਈ ਮੰਤਰੀ ਮਰ ਗਿਆ ਹੋਵੇ ਜਾਂ ਕੋਈ ਕੈਬਨਿਟ ਮੰਤਰੀ ਮਰ ਗਿਆ, ਮਰਦੇ ਅਸੀਂ ਆ ਜਿਹੜੇ ਅਸੀਂ ਪਹਾੜਾਂ ਦੇ ਵਿੱਚ ਜਾਂਦੇ ਆ। ਗੌਰਮੈਂਟ ਕਿੱਦਾਂ ਦੀ ਜ਼ੋਰ ਲਾਈ ਜਾਂਦੀ ਹੈ ਵੀ ਪਹਾੜਾਂ ਦੇ ਵਿੱਚ ਨਾ ਜਾਓ, ਨਾ ਜਾਓ, ਪਹਾੜਾਂ ਦੇ ਵਿੱਚ ਨਾ ਜਾਓ, ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹਨ, ਬਾਰਿਸ਼ਾਂ ਨੇ, ਪਹਾੜ ਡਿੱਗ ਰਹੇ ਨੇ, ਨਦੀਆਂ ਦਰਿਆ ਨੇ ਜਿਹੜੇ ਉਹ ਉਫਾਨ ਤੇ ਨੇ। ਗੱਲ ਕਰ ਬਦਕਿਸਮਤੀ ਸਾਡੀ ਇਹ ਹੈ ਵੀ ਅਸੀਂ ਇਹਨਾਂ ਗੱਲਾਂ ਨੂੰ ਸਮਝ ਨਹੀਂ ਕਰਦੇ, ਫਾਲੋ ਨਹੀਂ ਕਰਦੇ। ਅਸੀਂ ਇਹ ਅੱਜ ਤੋਂ ਨਹੀਂ, ਅਸੀਂ ਸੈਂਕੜੇ ਸਾਲਾਂ ਤੋਂ ਮਤਲਬ ਇਹ ਯਾਤਰਾਵਾਂ ਕਰ ਕਰਕੇ ਅਸੀਂ ਆਪਦਾ ਜਿਹੜਾ ਨੁਕਸਾਨ ਕਰੀ ਜਾਂਦੇ ਹਾਂ।
ਸਹੀ ਕਹਿ ਰਹੇ ਤੁਸੀਂ ਡਾਕਟਰ ਸਾਹਿਬ। ਜਿਵੇਂ ਤੁਸੀਂ ਦੱਸਿਆ ਕਿ ਐਤਵਾਰ ਨੂੰ ਇਹ ਘਟਨਾ ਵਾਪਰੀ ਹੈ, ਤਾਂ ਮੈਂ ਤੁਹਾਨੂੰ ਦੱਸ ਦੇਣਾ ਕਿ ਬੀਤੇ ਕੱਲ ਵੀ ਆਪਣੇ ਚੈਨਲ ਤੇ ਖਬਰ ਨਸ਼ਰ ਕੀਤੀ ਗਈ ਹੈ।
ਤੇ
ਬੀਤੇ ਕੱਲ ਉਸੇ ਜਗ੍ਹਾ ਤੇ ਜਿੱਥੇ accident ਹੋਇਆ, ਗੱਡੀ ਪਲਟੀ ਹੈ, ਉੱਥੇ ਹੀ ਕੱਲ ਇੱਕ ਪਹਾੜ ਲੈਂਡਸਲਾਈਡ ਹੋਇਆ, ਪਰ ਕੱਲ ਉੱਥੇ ਰਾਤ ਬਚਾਓ ਇਹ ਰਿਹਾ ਕਿ ਉਹਦੇ 'ਚ ਕੋਈ ਲੋਕ ਦੁਰਘਟਨਾ ਸ਼ਾਮਿਲ ਨਹੀਂ ਹੋਏ। ਕੱਲ ਉੱਥੇ ਕੱਲ ਵੀ ਲੈਂਡਸਲਾਈਡਿੰਗ ਹੋਈ ਹੈ। ਪਰ ਜਿਵੇਂ ਤੁਸੀਂ ਸਰਕਾਰਾਂ ਮੰਤਰੀ ਗੱਲ ਕਰ ਰਹੇ ਹੋ, ਤਾਂ ਸਰਕਾਰਾਂ ਵੀ ਉੱਥੇ ਯਾਨੀ ਕਿ ਰਸਤੇ ਜੇ ਨੇ ਕਿ ਅੱਜ ਇੱਧਰ ਵਾਲੇ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਡਰਾਈਵਿੰਗ ਕਰਨੀ ਥੋੜੀ ਉੱਥੇ ਘੱਟ ਆਉਂਦੀ ਹੈ, ਕਿਉਂਕਿ ਉਹ ਰਸਤੇ ਜੇ ਖਤਰਨਾਕ ਬਣੇ ਹੋਏ ਨੇ। ਸਰਕਾਰਾਂ ਪੈਸਾ ਜ਼ਰੂਰ ਫੰਡ ਆਉਂਦੇ ਨੇ, ਪਰ ਉਹ ਫੰਡ ਸੜਕਾਂ ਤੇ ਖਰਚੇ ਜਾਂਦੇ।
ਹਾਂਜੀ, ਜਦੋਂ ਐ ਹੈ ਨਾ ਜੀ, ਜਦੋਂ ਬਾਰਿਸ਼ਾਂ ਦਾ ਜ਼ੋਰ ਜ਼ਿਆਦਾ ਪੈ ਗਿਆ, ਅੱਧੀਆਂ ਥਾਵਾਂ ਦੇ ਉੱਤੋਂ ਤਾਂ ਮਤਲਬ ਧਰ ਸੜਕਾਂ ਜਾਂ ਧਰਤੀ ਜਾਂ ਖੇਤ ਗਾਇਬ ਹੀ ਹੋ ਜਾਂਦੇ ਨੇ, ਉਹ ਮਤਲਬ ਲੈਂਡ ਸਾਈਡ ਦੇ ਵਿੱਚ ਸਾਰਾ ਕੁਝ ਹੀ ਉਹਨਾਂ ਦਾ ਵਹਿ ਜਾਂਦਾ ਹੈਗਾ।
ਜੀ।
ਫਿਰ ਕੀ ਕੀਤਾ ਜਾਵੇ? ਕੋਈ ਉਹ ਮਤਲਬ ਉਦੋਂ ਬਾਅਦ ਤਾਂ ਇੱਕ ਇਹ ਆ ਜਾਂਦੀ ਹੈ ਵੀ ਅਨਾਉਂਸਮੈਂਟ ਆ ਜਾਂਦੀ ਹੈ ਵੀ ਭਾਈ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਗਈਆਂ, ਉੱਥੇ ਯਾਤਰਾ ਤੇ ਨਾ ਜਾਓ, ਨਾ ਜਾਓ, ਬਾਅਦ ਵਿੱਚ ਵਗ ਜਾਓ, ਪਹਿਲਾਂ ਜਾਇਆ। ਜਦੋਂ ਕੋਈ ਇਹ ਮੌਸਮ ਹੈ, ਕੋਈ ਜ਼ਰੂਰੀ ਤਾਂ ਨਹੀਂ ਵੀ ਇਕੱਠਾ ਮਤਲਬ ਆਪਾਂ ਸਾਰਿਆਂ ਨੇ ਇਸ ਤਰ੍ਹਾਂ ਦੀਆਂ। ਜਦੋਂ ਫਿਰ ਅਸੀਂ ਜਾਣਾ ਹੈ, ਫਿਰ ਅਸੀਂ ਡਰਾਈਵਰ ਮਾੜਾ ਕਰ ਲੈਂਦੇ ਹਾਂ, ਅਸੀਂ ਵਹੀਕਲ ਮਾੜਾ ਕਰ ਲੈਂਦੇ ਹਾਂ, ਤੇ ਜਾਂ ਜਦੋਂ ਕੋਈ ਬੱਸਾਂ ਦੇ ਉੱਤੇ ਅਸੀਂ ਰਸ਼ ਇੰਨਾ ਕਰ ਦਿੰਦੇ ਹਾਂ ਵੀ ਜੇ ਪੰਜਾਹ ਸਵਾਰੀਆਂ ਨੇ ਉੱਤੇ ਅੱਸੀ ਸਵਾਰੀਆਂ ਜਾਂ ਸੌ ਸਵਾਰੀ ਉੱਪਰ ਤੱਕ ਚੜ੍ਹ ਜਾਂਦੇ ਆ, ਫਿਰ ਜਦੋਂ ਕੋਈ ਟ੍ਰੈਜਡੀ ਵਾਪਰ ਜਾਂਦੀ ਹੈ, ਫਿਰ ਅਸੀਂ ਦੋਸ਼ ਕਿਸੇ ਹੋਰ ਨੂੰ ਦਿੰਦੇ ਹਾਂ। ਮਤਲਬ ਕਹਾਣੀਆਂ ਨੇ ਨਾ ਜਿਹੜੀਆਂ, ਇਹ ਥੋੜ੍ਹੀਆਂ ਜਿਹੀਆਂ ਗਲਤੀਆਂ ਸਾਡੀ ਪਬਲਿਕ ਦੀਆਂ ਨੇ ਜਾਂ ਸਾਡੀਆਂ ਸਰਕਾਰਾਂ ਦੀਆਂ, ਸਾਨੂੰ ਅਵੇਅਰ ਨਹੀਂ ਕਰਦੀਆਂ। ਮਤਲਬ ਕੁਝ ਲੋਕ ਨੇ ਜਿਹੜੇ ਧਾਰਮਿਕ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਨੇ, ਮਤਲਬ ਇਹ ਸਾਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦੇ ਹਨ। ਮਤਲਬ ਜਾਓ ਜਾਓ ਵਾਲਾ ਜਿਹੜਾ ਪਾਲਿਸੀ ਹੈ ਇਹ ਚੱਲੀ ਜਾਂਦੀ ਹੈ। ਉਹ ਜਿਹੜੇ ਵਿਹਲੇ ਲੋਕ ਨੇ ਉਹ ਮੌਜਾਂ ਨਾਲ ਖਾਈ ਜਾਂਦੇ ਨੇ, ਕੰਮ ਵਾਲੇ ਲੋਕ ਮਤਲਬ ਦਰਸ਼ਨਾਂ ਦੇ ਭਾਲ ਦੇ ਵਿੱਚ ਇੱਧਰ ਉੱਧਰ ਹੀ ਜਾਂਦੇ ਹੋਏ ਆਪਣੀਆਂ ਜ਼ਿੰਦਗੀਆਂ ਨੇ ਜਿਹੜੀਆਂ ਉਹ ਗਵਾ ਰਹੇ ਨੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਸਮੇਂ ਹਾਦਸਾ ਹੋਇਆ ਸਾਡੇ ਇਹ ਚੈਨਲ ਦੇ ਪੱਤਰਕਾਰ ਕਰਮਜੀਤ ਖੇਲਾ ਉਧਰ ਵਾਪਸ ਆ ਰਹੇ ਸੀ, ਉੱਥੇ ਹੀ ਸੀਗੇ, ਉਹਨਾਂ ਦੇ ਸਾਹਮਣੇ ਇਹ ਹਾਦਸਾ ਹੋਇਆ। ਉਹਨਾਂ ਨੇ ਸਾਨੂੰ ਵੀਡੀਓ ਭੇਜੀ ਹੈ, ਅਸੀਂ ਪਰਸੋਂ ਉੱਥੇ ਖਬਰ ਵੀ ਨਸ਼ਰ ਕੀਤੀ ਹੈ। ਤਾਂ ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਵੀ ਜਿਹੜੇ ਸਥਾਨਕ ਲੋਕ ਉੱਥੇ ਖੜੇ ਸੀ ਉਹਨਾਂ ਦੇ ਵੱਲੋਂ ਬੜੀ ਮਦਦ ਕੀਤੀ ਗਈ ਹੈ। ਜਿਹੜੇ ਕਿ ਪਿੰਡ ਵਾਸੀ ਤੁਸੀਂ ਜਿਹਨਾਂ ਗੱਲਾਂ ਦੱਸ ਰਹੇ ਹੋ, ਉਹਨਾਂ ਨੇ ਵੀ ਪੁਲਿਸ ਪ੍ਰਸ਼ਾਸਨ ਤੇ ਆਮ ਲੋਕਾਂ ਦਾ ਧੰਨਵਾਦ ਕੀਤਾ ਹੈ ਸਹਾਇਤਾ ਕਰਨ ਦੇ ਲਈ। ਤੇ ਹਾਲਾਂਕਿ ਉੱਥੇ ਹਾਹਾਕਾਰ ਮਚੀ ਹੋਈ ਸੀ, ਪਰ ਉਹ ਲੋਕ ਥੋੜ੍ਹੇ ਜਿਹੇ ਦਿਖਾਈ ਦੇ ਰਹੇ ਸੀ ਵੀ ਕਹਿੰਦੇ ਜਿਹੜੇ ਸਥਾਨਕ ਲੋਕ ਹੈ ਉਹਨਾਂ ਸਾਡੀ ਬਹੁਤ ਮਦਦ ਕੀਤੀ ਹੈ।
ਦੇਖੋ ਜੀ, ਉੱਥੇ ਐਸਐਸਪੀ ਸਾਡੇ ਮਾਨਯੋਗ ਸਾਡੀ ਮੈਡਮ ਹੈਗੀ ਜੋਤੀ ਯਾਦਵ ਜੀ ਐਸਐਸਪੀ, ਉਹ ਵੀ ਉੱਥੇ ਪਹੁੰਚੇ, ਗਿਆਸਪੁਰਾ ਐਮਐਲਏ ਨੇ ਉਹ ਵੀ ਉੱਥੇ ਪਹੁੰਚੇ, ਹੋਰਾਂ ਪਾਰਟੀਆਂ ਜਿਹੜੇ ਹੋਰ ਅਹੁਦੇਦਾਰ ਸੀਗੇ ਮਤਲਬ ਉਹ ਲੋਕ ਵੀ ਉੱਥੇ ਪਹੁੰਚੇ।
ਜੀ
ਕਾਫੀ ਲੋਕਾਂ ਨੇ ਮਤਲਬ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੱਲ ਕਰ ਵੀ ਇਹ ਹੈ, ਜਦੋਂ ਅਸੀਂ ਮਤਲਬ ਆਓ ਲੱਗ ਜਾਂਦੇ ਆ ਨਾ ਕਰਨਾ, ਅਸੀਂ ਧੱਕਾ ਕਰਦੇ ਆ, ਸਾਨੂੰ ਮਤਲਬ ਟਰੱਕਾਂ ਤੇ, ਟੈਂਪੂਆਂ ਤੇ, ਥ੍ਰੀ ਵੀਲਰਾਂ ਤੇ, ਫੋਰ ਵੀਲਰਾਂ ਦੇ ਉੱਤੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਇੰਨੇ ਨਹੀਂ ਯਾਤਰਾ ਕਰਨੀ ਚਾਹੀਦੀ, ਕਿਉਂਕਿ ਨਾ ਇਹਨਾਂ ਦੇ ਬ੍ਰੇਕ ਕੰਮ ਹੁੰਦੇ ਨੇ, ਨਾ ਇਹਨਾਂ ਦੇ ਸਟੀਅਰਿੰਗ ਕੰਮ ਹੁੰਦੇ ਨੇ, ਨਾ ਇਹਨਾਂ ਦੇ ਜਿਹੜੇ ਡਰਾਈਵਰ ਨੇ ਉਹਨਾਂ ਦੀ ਡਰਾਈਵਿੰਗ ਦਾ ਕੋਈ ਮਾਪਦੰਡ ਹੁੰਦਾ, ਕੁਛ ਨਹੀਂ ਹੁੰਦਾ, ਰਹਿੰਦੀ ਖੁੰਦੀ ਕਸਰ, ਕੋਈ ਨਸ਼ਾ ਪੱਤਾ ਉਧਰ ਦਾ ਹਿਮਾਚਲ ਦੇ ਵਿੱਚ ਇਹ ਤੋਂ ਵੀ ਜ਼ਿਆਦਾ ਪੰਜਾਬ ਨਾਲੋਂ ਹੈ।
ਜੀ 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 ਹਾਂ
ਇਸ ਕਰਕੇ ਮਤਲਬ ਸਾਨੂੰ ਕਾਫੀ ਅਲਰਟ ਰਹਿਣਾ ਚਾਹੀਦਾ ਹੈਗਾ।
ਖੁਦ ਹੀ
ਗੱਲ ਹੁਣ ਤਾਂ ਫਿਰ ਆਪਾਂ ਇਹੀ ਕਰ ਸਕਦੇ ਹਾਂ ਵੀ ਉਹਨਾਂ ਜਿਹੜੀਆਂ ਵਿਛੜੀਆਂ ਹੋਈਆਂ ਰੂਹਾਂ ਨੇ ਉਹਨਾਂ ਨੂੰ ਪਰਮਾਤਮਾ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਸਾਨੂੰ ਬਲ ਬਖਸ਼ੇ ਵੀ, ਸਾਨੂੰ ਥੋੜੀ ਜਿਹੀ ਸਮੱਤ ਵੀ ਬਖਸ਼ੇ।
ਹਾਂ ਸ਼ਾਂਤੀ ਬਖਸ਼ੇ।
ਬਲ ਤਾਂ ਇਸ ਗੱਲ ਦਾ ਬਖਸ਼ੇ ਵੀ ਅਸੀਂ ਦਰਸ਼ਨ ਕਰੀਏ, ਤੇ ਸਮੱਤ ਸਾਨੂੰ ਇਸ ਤਰ੍ਹਾਂ ਦੀ ਬਖਸ਼ਣ ਪ੍ਰਮਾਤਮਾ ਵੀ ਅਸੀਂ ਮਤਲਬ ਜਿਹੜੇ ਟੁੱਟੇ ਮੋਟਰਸਾਈਕਲ, ਟੁੱਟੇ ਫੋਰ ਵੀਲਰ, ਟੁੱਟੇ ਪਿਕਅਪਾਂ, ਟੁੱਟੇ ਟਰੱਕ, ਟੁੱਟੇ ਟੈਂਪੂ, ਟੁੱਟੀਆਂ ਬੱਸਾਂ, ਇਹਨਾਂ ਦੇ ਉੱਤੇ ਯਾਤਰਾ ਨਾ ਕਰੀਏ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਅਪਡੇਟ ਆ ਗਈ ਹੈ। ਡਾਕਟਰ ਸਾਹਿਬ, ਇੱਕ ਅਪਡੇਟ ਆ ਗਈ ਹੈ, ਸੰਸਦ ਵੱਲ ਰੁਖ ਕਰਦੇ ਹਾਂ ਕਿ ਸੰਸਦ ਦੇ ਵਿੱਚ ਵਾਕਆਊਟ ਕਰਤਾ ਹੈ ਵਿਰੋਧੀ ਧਿਰ ਨੇ। ਸੰਸਦ ਦੇ ਸਾਰੇ ਮੈਂਬਰ ਖੜੇ ਹੋ ਕੇ ਬਾਹਰ ਚਲੇ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੱਲ ਰਾਹੁਲ ਗਾਂਧੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਟਰੰਪ ਵਾਰ-ਵਾਰ ਕਹਿ ਰਹੇ ਨੇ ਕਿ ਮੈਂ ਉਨੱਤੀ ਵਾਰ ਸੀਜ਼ਫਾਇਰ ਪਾਕਿਸਤਾਨ ਤੇ ਇਹਦਾ ਬੰਦ ਕਰਾਇਆ ਭਾਰਤ ਦਾ। ਤੁਹਾਨੂੰ ਦੱਸ ਦਿੰਦੇ ਕਿ ਆਪਰੇਸ਼ਨ ਸਿੰਦੂਰ ਦਾ ਮਸਲਾ ਸੰਸਦ ਦੇ ਵਿੱਚ ਪਿਛਲੇ ਪੰਜ ਦਿਨਾਂ ਤੋਂ ਚੱਲ ਰਿਹਾ ਹੈ ਤੇ ਕੱਲ ਰਾਹੁਲ ਗਾਂਧੀ ਨੇ ਬੜੇ ਮੂੰਹ ਤੋੜਵੇਂ ਸਵਾਲ ਕੀਤੇ ਮੋਦੀ ਸਾਹਿਬ ਨੂੰ, ਸਾਫ਼ ਤੌਰ ਤੇ ਕਹਿਤਾ ਸੰਸਦ ਦੇ ਵਿੱਚ ਹੀ ਕਿ ਜੇਕਰ ਤੁਹਾਡੇ ਦਮ ਹੈ ਤਾਂ ਤੁਸੀਂ ਕਹੋ ਵੀ ਟਰੰਪ ਝੂਠ ਬੋਲ ਰਿਹਾ ਹੈ, ਸੀਜ਼ਫਾਇਰ ਤੁਸੀਂ ਕਰਵਾਇਆ। ਤਾਂ ਜਿਸ ਤਰ੍ਹਾਂ ਮੋਦੀ ਸਾਹਿਬ ਦਾ ਕੱਲ੍ਹ ਸ਼ਾਮੀ ਬਿਆਨ ਆਇਆ ਕਿ ਰਾਹੁਲ ਗਾਂਧੀ ਜੀ ਅੰਦਰ ਵਧੀਆ ਬੋਲ ਰਹੇ ਸੀ, ਪਰ ਕਹਿੰਦੇ ਸੀਜ਼ ਫਾਇਰ ਮੈਂ ਹੀ ਰਕਾਇਆ। ਉਧਰ ਯਾਨੀ ਕਿ ਮੋਦੀ ਆਪਣੇ ਸਟੈਂਡ ਤੇ ਖੜੇ ਨੇ, ਵਿਰੋਧੀ ਧਿਰ ਆਪਣੇ ਸਟੈਂਡ ਤੇ ਖੜਿਆ ਤੇ ਅੱਜ ਸੰਸਦ ਦੇ ਹੀ ਵਾਕਆਊਟ ਹੋ ਗਿਆ।
ਦੇਖੋ ਜੀ, ਗੱਲ ਇਹ ਹੈ ਵੀ ਸਾਡੇ ਇੱਕ ਟ੍ਰੈਂਡ ਬਣ ਗਿਆ ਵੀ ਵਿਰੋਧੀ ਧਿਰ ਨੂੰ ਬਰਾਬਰ ਦਾ ਦਰਜਾ ਨਹੀਂ ਦਿੱਤਾ ਜਾਂਦਾ, ਚਾਹੇ ਉਹ ਪਾਰਲੀਮੈਂਟ ਹੈ, ਚਾਹੇ ਉਹ ਸਟੇਟ ਅਸੈਂਬਲੀਆਂ ਨੇ।
ਜੀ
ਮਤਲਬ ਉਹਨਾਂ ਦੇ ਅਸੈਂਬਲੀ ਦੇ ਵਿੱਚ ਵੀ ਤੇ ਪਾਰਲੀਮੈਂਟ ਦੇ ਵਿੱਚ ਵੀ ਮਤਲਬ ਵਿਰੋਧੀ ਧਿਰ ਦੀ ਬੇਇੱਜ਼ਤੀ ਕਰਕੇ ਉਹਨੂੰ ਬਾਹਰ ਕੱਢਿਆ ਜਾਂਦਾ। ਇਹ ਜਿਹੜਾ ਟ੍ਰੈਂਡ ਚੱਲ ਪਿਆ, ਇਹ ਬਹੁਤ ਖਤਰਨਾਕ ਟ੍ਰੈਂਡ ਹੈ, ਇਹ ਨਹੀਂ ਹੋਣਾ ਚਾਹੀਦਾ। ਚ ਪਾਰਲੀਮੈਂਟ ਮੈਂਬਰ ਹੈ ਕੋਈ ਬਰਾਬਰ ਦਾ, ਕੋਈ ਐਮ ਐਲ ਏ ਹੈ ਉਹ ਮੁੱਖ ਮੰਤਰੀ ਦੇ ਬਰਾਬਰ ਦਾ ਹੈ। ਮਤਲਬ ਗੱਲ ਇਹ ਹੈ ਵੀ ਜਿਹੜਾ ਵੀ ਕੋਈ ਬਹਿਸ ਹੁੰਦੀ ਹੈ ਜਾਂ ਜਿਹੜਾ ਕੋਈ ਸਵਾਲ ਪੁੱਛਿਆ ਜਾਂਦਾ ਹੈ, ਉਹਦਾ ਢੁਕਵਾਂ ਜਵਾਬ ਦਿੱਤਾ ਜਾਣਾ ਚਾਹੀਦਾ। ਉਹਨੂੰ ਭੱਜ ਕੇ ਬੋਲ ਕੇ, ਉਹਦੀ ਮਤਲਬ ਸ਼ਾਨ ਦੇ ਖਿਲਾਫ ਬੋਲ ਕੇ ਜਿਹੜਾ ਇਸ ਤਰ੍ਹਾਂ ਦਾ ਇਹ ਟ੍ਰੈਂਡ ਬਣ ਗਿਆ, ਇਹ ਬਹੁਤ ਗਲਤ ਹੈ। ਠੀਕ ਹੈ, ਰਾਹੁਲ ਗਾਂਧੀ ਨੇ ਜੋ ਕਿਹਾ, ਕੋਈ ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ, ਪਰ ਜੋ ਕਿਹਾ ਉਹ ਠੀਕ ਹੈ, ਕਿਉਂਕਿ ਜੇ ਟਰੰਪ ਦੇ ਕਹਿਣ ਦੇ ਉੱਤੇ ਅਸੀਂ ਲੜਾਈ ਨਹੀਂ ਬੰਦ ਕੀਤੀ ਤਾਂ ਕਹਿ ਦੇਣਾ ਚਾਹੀਦਾ ਵੀ ਟਰੰਪ ਸਾਹਿਬ ਨੇ ਜਿਹੜੇ ਉਹ ਝੂਠ ਬੋਲ ਰਹੇ ਨੇ।
ਜੀ ਜੀ
ਜੇ ਮਤਲਬ ਉਹਨਾਂ ਨੇ ਕਰਾਈ ਹੈ ਤਾਂ ਕਹਿ ਦੇਣਾ ਚਾਹੀਦਾ ਵੀ ਮਤਲਬ ਲੜਾਈ ਬੰਦ, ਕਿਉਂਕਿ ਲੜਾਈ ਦੇ ਵਿੱਚ ਮੈਂ ਤੁਹਾਨੂੰ ਇੱਕ ਸੋਢੀ ਸਾਹਿਬ ਇੱਕ ਗੱਲ ਹੋਰ ਦੱਸਦਾ ਵੀ ਲੜਾਈ ਦੇ ਵਿੱਚ ਆਮ ਲੋਕਾਂ ਦੇ ਧੀ ਪੁੱਤ ਨੇ ਜਿਹੜੇ ਉਹ ਮਾਰੇ ਜਾਂਦੇ ਨੇ, ਨਾ ਸਾਡੇ ਰਾਜੇ ਰਾਣਿਆਂ ਦੇ, ਨਾ ਸਾਡੇ ਪਾਰਲੀਮੈਂਟ ਮੈਂਬਰਾਂ ਦੇ, ਨਾ ਸਾਡੇ ਅਸੈਂਬਲੀ ਵਾਲਿਆਂ ਦੇ, ਕਿਸੇ ਦਾ, ਨਾ ਸਾਡਾ ਕੋਈ ਆਈਏਐਸ ਆਫੀਸਰ ਦਾ, ਨਾ ਕੋਈ ਆਈਪੀਐਸ ਲੌਬੀ ਵਾਲਾ, ਕਿਸੇ ਦਾ ਕੋਈ ਬੱਚਾ ਉੱਥੇ ਲੜਾਈ ਦੇ ਵਿੱਚ ਸ਼ਹੀਦ ਨਹੀਂ ਹੁੰਦਾ।
ਜੀ ਜੀ ਹਾਂ। ਔਰ
ਸ਼ਹੀਦ ਸਾਡੇ ਆਮ ਲੋਕਾਂ ਦੇ ਹੁੰਦੇ ਨੇ, ਚਾਹੇ ਉਹ ਇੱਧਰ ਨੇ ਚਾਹੇ ਦੁਸ਼ਮਣ ਦੇ ਨੇ। ਇਸ ਕਰਕੇ ਮਤਲਬ ਜਿਹੜਾ ਲੜਾਈ ਵਾਲਾ ਸਿਸਟਮ ਹੈ ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਟੇਬਲ ਤੇ ਬੈਠ ਕੇ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਨੇ। ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਟੇਬਲ ਦੇ ਉੱਤੇ ਬੈਠ ਕੇ ਹੱਲ ਨਾ ਹੋਵੇ, ਕਿਉਂਕਿ ਇਹਨਾਂ ਲੀਡਰਾਂ ਨੇ ਸੰਤਾਲੀ ਦੇ ਵਿੱਚ ਵੀ ਸਾਡੇ ਬਾਰਾਂ ਲੱਖ ਨੌਜਵਾਨਾਂ, ਸਾਡੇ ਬਾਰਾਂ ਲੱਖ ਦੀ ਆਬਾਦੀ ਦਾ ਮਰਡਰ ਕਰਾਤਾ ਸੀਗਾ ਤੇ ਅੱਸੀ ਲੱਖ ਲੋਕ ਨੇ ਜਿਹੜੇ ਉਹ ਬੇਘਰ ਉਜਾੜ ਦਿੱਤੇ ਸੀਗੇ। ਗੱਲ ਕਰੇ ਜਿਹੜੇ ਲੀਡਰ ਲੋਕ ਨੇ, ਇਹਨਾਂ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ, ਚਾਹੇ ਉਹ ਮਤਲਬ ਕਿੰਨੇ ਬੰਦੇ ਮਰ ਜਾਣ ਕਿੰਨੇ ਨਾ ਮਰ ਜਾਣ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ। ਇਹਨਾਂ ਨੂੰ ਆਪਦੀ ਕੁਰਸੀ ਆ ਜਿਹੜੀ ਉਹਦੇ ਨਾਲ ਹੀ ਸਿਰਫ ਮੋਹ ਹੁੰਦਾ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਤੇ ਆਪਾਂ ਗੱਲ ਕਰ ਲੈਂਦੇ ਆ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਬਹੁਤ ਤਗੜਾ ਝਟਕਾ ਦੇ ਦਿੱਤਾ ਹੈ ਕਿ ਬੀਬੀਐਮਬੀ ਨੂੰ ਜਿਹੜਾ ਬੋਰਡ ਹੈ ਉਹਨੂੰ ਸਾਢੇ ਅੱਠ ਸੌ ਕਰੋੜ ਰੁਪਏ ਐਲਾਨ ਕਰਤਾ ਦੇਤਾ ਹੈ ਔਰ ਅੱਜ ਤੋਂ ਹੀ ਸੀਆਈਐਸਐਫ ਯਾਨੀ ਕਿ ਉੱਥੇ ਤੈਨਾਤ ਹੋ ਜਾਏਗੀ ਨੰਗਲ ਡੈਮ ਦੇ ਉੱਪਰ। ਦੁਬਾਰਾ ਇਹ ਮੁੱਦਾ ਗਰਮਾ ਗਿਆ ਤੇ ਜਿਹਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੀ ਮੀਟਿੰਗ ਚੱਲ ਰਹੀ ਹੈ।
ਦੇਖੋ ਜੀ, ਇਹ ਮੁੱਦੇ ਦੇ ਉੱਤੇ ਜੇ ਬਦਕਿਸਮਤੀ ਸਾਡੀ ਇਹ ਹੈ ਵੀ ਜਿਹੜੇ ਸਾਡੇ ਆਪਣੇ ਨੇ ਬੀਜੇਪੀ ਦੇ ਲੀਡਰ, ਉਹ ਇਸ ਗੱਲ ਦੇ ਉੱਤੇ ਕੋਈ ਨਹੀਂ ਬੋਲਦੇ, ਚਾਹੇ ਹਨ ਤਾਂ ਉਹ ਪੰਜਾਬੀ, ਪਰ ਪੱਖ ਨਹੀਂ ਉਹ ਪੰਜਾਬ ਦਾ ਕਰਦੇ, ਕਿਉਂਕਿ ਜਿਹੜਾ ਇਹ ਸੈਕਟਰੀ ਦਾ ਅਹੁਦਾ ਸੀਗਾ ਇਹ ਕਿਸੇ ਹੋਰ ਕੋਲੇ ਜਾ ਰਿਹਾ, ਪੰਜਾਬ ਦੇ ਬੰਦੇ ਨੂੰ ਸੈਕਟਰੀ ਬਣਾ ਨਹੀਂ ਰਹੇ, ਕਿਉਂਕਿ ਉਹਦੇ ਵਿੱਚ ਇੱਕ ਤਾਂ ਹਰਿਆਣੇ ਦਾ ਬਹਾ ਲੈਂਦੇ ਨੇ, ਇੱਕ ਹਰਿਆਣਾ ਪੱਖੀ ਬਹਿ ਜਾਂਦਾ, ਇੱਕ ਸੈਂਟਰ ਦਾ ਬਹਿ ਜਾਂਦਾ, ਇੱਕ ਹਿਮਾਚਲ ਦਾ ਆਇਆ ਨਹੀਂ।
ਜੀ ਜੀ
ਇਸ ਕਰਕੇ ਜਦੋਂ ਚਾਰ ਪੰਜ ਬੰਦੇ ਵਿਰੁੱਧ ਦੂਸਰੇ ਬੈਠ ਗਏ, ਸਾਡੇ ਪੰਜਾਬ ਦਾ ਇੱਕ ਬੰਦਾ ਸੀ ਜਿਹੜਾ ਫੈਸਲਾ ਕੀਤਾ, ਉਹ ਸਾਡੇ ਇੱਕ ਬੰਦੇ ਨੂੰ ਅਣਗੌਲਿਆਂ ਕਰਕੇ ਦੂਜਿਆਂ ਦੇ ਪੱਖ ਦੇ ਵਿੱਚ ਕਰਤਾ। ਮਤਲਬ ਇਹ ਨਹੀਂ ਹੋਣਾ ਚਾਹੀਦਾ ਸੀ। ਸਾਡੀ ਪੰਜਾਬ ਪੁਲਿਸ ਹੈ ਜਿਹੜੀ, ਉਹ ਇਸ ਦੀ ਰਾਖੀ ਕਰਨ ਦੇ ਯੋਗ ਹੈ ਔਰ ਰਾਖੀ ਕਰ ਸਕਦੇ ਹੈ, ਕਿਉਂਕਿ ਪੰਜਾਬੀ ਲੋਕ ਤਾਂ ਦੁਸ਼ਮਣ ਨਾਲ ਲੋਹਾ ਲੈਣ ਵਾਸਤੇ ਵੀ ਪਿੱਛੇ ਨਹੀਂ ਹਟਦੇ। ਮਤਲਬ ਹਰ ਇੱਕ ਚੀਜ਼ ਹੈ ਜਿਹੜਾ ਸਿਕਿਉਰਿਟੀ ਦੇ ਉੱਤੇ ਪੰਜਾਬ ਨੰਬਰ ਵਨ ਹੈਗਾ, ਇਹਨੂੰ ਮਤਲਬ ਇਸ ਤਰ੍ਹਾਂ ਅੱਖੋਂ ਪਰੋਖੇ ਨਹੀਂ ਕੀਤਾ ਜਾਣਾ ਚਾਹੀਦਾ।
ਡਾਕਟਰ ਸਾਹਿਬ, ਭਗਵੰਤ ਮਾਨ ਸਾਹਿਬ ਨੇ ਵਿਰੋਧੀਆਂ ਨੂੰ ਅਪੀਲ ਕਰ ਦਿੱਤੀ ਹੈ ਕਿ ਅਸੀਂ ਨੰਗਲ ਡੈਮ ਤੇ ਦੁਬਾਰਾ ਧਰਨਾ ਦੇਵਾਂਗੇ, ਆਪਣੇ ਨਾਲ ਬੈਠਣ ਦੀ ਗੱਲ ਕਹਿਤੀ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਨਹੀਂ ਛੱਡਾਂਗੇ ਨੰਗਲ ਡੈਮ ਨੂੰ।
ਦੇਖੋ ਜੀ, ਗੱਲ ਜ਼ਰੂਰ ਮਤਲਬ ਇਹ ਮਾਨ ਸਾਹਿਬ ਨੇ ਸਹੀ ਕਹੀ ਹੈ। ਇਹਦੇ ਮੁਤਾਬਕ ਸਾਨੂੰ ਪੰਜਾਬ ਨੂੰ ਨਜ਼ਰੀਆ ਮੂਹਰੇ ਰੱਖ ਕੇ ਸਾਰੀਆਂ ਪਾਰਟੀਆਂ ਨੂੰ ਸਰਬ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ ਜੀ।
ਜੀ
ਸਰਬ ਪਾਰਟੀ ਮੀਟਿੰਗ ਬੁਲਾ ਕੇ ਇਹ ਦੋ ਤਿੰਨ ਸਾਡੇ ਭਖਦੇ ਮਸਲੇ ਨੇ, ਇਹ ਆਪਣਾ ਬੰਨ ਵਾਲਾ, ਬੀਬੀਐਮਬੀ ਵਾਲਾ ਤੇ ਸਾਡਾ ਲੈਂਡ ਪੂਲਿੰਗ ਵਾਲਾ ਤੇ ਹੋਰ ਇੱਕ ਦੋ ਮਸਲੇ ਇਸ ਤਰ੍ਹਾਂ ਨੇ ਜਿਹਦੇ ਉੱਤੇ ਸਰਬ ਪਾਰਟੀ ਮੀਟਿੰਗ ਸੱਦ ਕੇ ਸਾਰੀਆਂ ਪਾਰਟੀਆਂ ਨੂੰ ਇਹਨਾਂ ਦੇ ਨਾਲ ਨਜਿੱਠਿਆ ਜਾਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਕਿਸਾਨ ਹੈ ਉਹ ਬਹੁਤ ਕਰਜ਼ੇ ਦੇ ਥੱਲੇ ਆ ਚੁੱਕਾ ਹੈ। ਇੱਕ ਲੱਖ ਕਰੋੜ ਰੁਪਏ ਤੋਂ ਉੱਪਰ ਕਰਜ਼ਾ ਜਿਹੜਾ ਸਾਡਾ ਪੰਜਾਬ ਦੇ ਕਿਸਾਨਾਂ ਦੇ ਉੱਤੇ ਚੜਿਆ ਹੋਇਆ।
ਜੀ ਜੀ
ਇਹਦੇ ਵਾਸਤੇ ਇਹ ਮਤਲਬ ਸਾਨੂੰ ਅਜਿਹੀਆਂ ਸਕੀਮਾਂ ਬਣਾਉਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਸਾਡੀ ਕਿਸਾਨੀ ਦਾ ਭਲਾ ਹੋਵੇ।
ਡਾਕਟਰ ਸਾਹਿਬ, ਤੁਸੀਂ ਸਹੀ ਕਿਹਾ। ਮੈਂ ਲੈਂਡ ਪੂਲਿੰਗ ਦੱਸ ਦੇਣਾ, ਲੈਂਡ ਪੂਲਿੰਗ ਦੇ ਕਰਕੇ ਪੂਰੇ ਪੰਜਾਬ ਦੇ ਭਰ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਸਰਕਾਰ ਦੇ ਖਿਲਾਫ ਔਰ ਕਿਸਾਨ ਕਾਫੀ ਗੁੱਸੇ 'ਚ ਆਏ ਪਏ ਨੇ। ਔਰ ਤੁਹਾਨੂੰ ਦੱਸ ਦੇਣਾ ਕਿ ਹੁਣ ਕਿਸਾਨ ਜਥੇਬੰਦੀਆਂ ਵੀ ਸਾਹਮਣੇ ਆ ਚੁੱਕੀਆਂ ਨੇ। ਪਰਸੋਂ ਸਵਰਨ ਸਿੰਘ ਪੰਧੇਰ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਅਸੀਂ ਲੈਂਡ ਪੂਲਿੰਗ ਦੇ ਬਿਲਕੁਲ ਖਿਲਾਫ ਮੋਰਚੇ ਕਰਾਂਗੇ। ਔਰ ਤੁਹਾਨੂੰ ਦੱਸ ਦੇਣਾ, ਕੱਲ ਪਰਸੋਂ ਪੂਰੇ ਪੰਜਾਬ 'ਚ ਡੀਸੀ ਦਫ਼ਤਰਾਂ ਦੇ ਅੱਗੇ ਪਰਸੋਂ ਵੀ ਧਰਨੇ ਦਿੱਤੇ ਗਏ ਸੀ ਔਰ ਕੱਲ ਪਰਸੋਂ ਫੇਰ ਡੀਸੀ ਦਫ਼ਤਰ ਘੇਰੇ ਜਾਣਗੇ ਕਿਸਾਨਾਂ ਵੱਲੋਂ।
ਦੇਖੋ ਜੀ, ਇਹਦੇ ਵਿੱਚ ਮਤਲਬ ਜਿਹੜੇ ਚਾਹੇ ਰਾਜਕਰਤਾ ਪਾਰਟੀ ਹੈ ਜਿਹੜੀ, ਉਹਦੇ ਮੈਂਬਰ ਵੀ ਕਾਫੀ ਗੁੱਸੇ ਦੇ ਵਿੱਚ ਹੈਗੇ ਨੇ, ਇਸ ਕਰਕੇ ਮਤਲਬ ਉਹ ਪਾਰਟੀ ਤੋਂ ਕਿਨਾਰਾ ਨਾ ਕਰ ਜਾਣ, ਇਸ ਕਰਕੇ ਇਸ ਚੀਜ਼ ਤੋਂ ਪਹਿਲਾਂ ਹੀ ਕੋਈ ਇਸ ਚੀਜ਼ ਦਾ ਜਿਹੜਾ ਸਰਕਾਰ ਯੂ ਟਰਨ ਕਰੇ ਜਾਂ ਕੋਈ ਹੋਰ ਉਸ ਤਰ੍ਹਾਂ, ਕਿਉਂਕਿ ਜਿਹੜੇ ਸਾਡੇ ਪਹਿਲਾਂ ਪੁਲ ਇਸ ਤਰ੍ਹਾਂ ਦੇ ਬਣਾਏ ਹੋਏ ਨੇ ਸਾਡੇ ਮੋਹਾਲੀ ਦੇ ਵਿੱਚ ਨੇ, ਉਹ ਮਾਨਸਾ ਦੇ ਵਿੱਚ, ਹੋਰ ਕਈ ਥਾਵਾਂ ਦੇ ਉੱਤੇ ਮੈਂ ਸੁਣ ਰਿਹਾ ਸੀ, ਉਹ ਜਿਹੜੇ ਬਣਾਏ ਹੋਏ ਨੇ ਫਲੈਟ, ਉਹ ਨਾ ਤਾਂ ਉਹ ਕਿਰਾਏ ਤੇ ਚੜੇ ਨੇ, ਨਾ ਉਹਨਾਂ ਦਾ ਕੋਈ ਗਾਹਕ ਹੈ।
ਜੀ
ਸੱਤਰ ਪਰਸੈਂਟ ਫਲੈਟ ਨੇ ਜਿਹੜੇ ਵਿਹਲੇ ਬੈਠੇ ਨੇ, ਉਹ ਪਏ ਨੇ, ਉਹਨਾਂ ਦੇ ਵਿੱਚ ਕਬੂਤਰ ਬੋਲਦੇ ਨੇ। ਉਹ ਨਵੇਂ ਫਲੈਟ ਹੋਰ ਬਣਾ ਕੇ ਮਤਲਬ ਜਿਹੜੀ ਸਾਡੀ ਜ਼ਮੀਨ ਹੈ ਉਪਜਾਊ, ਇਸ ਨੂੰ ਉਹ ਨਹੀਂ ਮਤਲਬ ਵਰਤਿਆ ਜਾਣਾ ਚਾਹੀਦਾ।
ਕਿਉਂਕਿ ਡਾਕਟਰ ਸਾਹਿਬ, ਜਿਹੜੀ ਸਾਡੇ ਚੈਨਲ 'ਚ ਫੀਡਬੈਕ ਆ ਰਹੀ ਹੈ, ਆਮ ਲੋਕਾਂ ਦੀ ਪ੍ਰਤੀਕਿਰਿਆ ਹੈ, ਉਹ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਨੀਤੀ ਜੇ ਭਗਵੰਤ ਮਾਨ ਸਾਹਿਬ ਨੇ ਇਹਦੇ ਵਿੱਚ ਸੋਧ ਜਾਂ ਚੇਂਜ ਨਾ ਕੀਤਾ ਤਾਂ ਫਿਰ ਸਰਕਾਰ ਜਲਦੀ ਬਦਲਣ ਦਾ ਖਤਰਾ ਪੈ ਜਾਏਗਾ ਸਰਕਾਰ ਮਾਨ ਸਾਹਿਬ ਨੂੰ।
ਦੇਖੋ ਜੀ, ਮਾਨ ਸਾਹਿਬ ਨੇ ਪੰਜਾਬ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਨਹਿਰਾਂ ਦਾ ਪਾਣੀ ਪਹੁੰਚਾਇਆ, ਕਰਜ਼ ਕਾਫੀ ਸਾਡੇ ਦਲਿਤ ਲੋਕਾਂ ਦਾ ਵੀ ਇਹਨਾਂ ਨੇ ਭਲਾ ਕੀਤਾ ਹੈ, ਕਰਜ਼ੇ ਵੀ ਮਾਫ ਕੀਤੇ ਨੇ, ਬਿਜਲੀਆਂ ਵੀ ਮਾਫ ਕੀਤੀਆਂ ਨੇ। ਬਿਜਲੀ ਚੌਵੀ ਸਪਲਾਈ ਹੈ ਜਿਹੜੀ ਉਹ ਬਿਲਕੁਲ ਦਿਨੇ ਕੀਤੀ ਹੈ, ਕਿਸੇ ਵੀ ਕਿਸਾਨ ਨੂੰ ਰਾਤ ਨੂੰ ਜਾਣ ਦੀ ਲੋੜ ਨਹੀਂ ਪਈ। ਮਤਲਬ ਮਾਨ ਸਾਹਿਬ ਕਹਿੰਦੇ ਹੁੰਦੇ ਵੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਬਾਕੀ ਇਸ ਗੱਲ ਦੇ ਉੱਤੇ ਉਹ ਪੂਰੇ ਉਤਰੇ ਨੇ। ਇਸ ਦੇ ਉੱਤੇ ਥੋੜਾ ਜਿਹਾ ਹੋ ਸਕਦਾ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਹੋਵੇ, ਉਹਨਾਂ ਨੂੰ ਹਟਾ ਕੇ ਮਾਨ ਸਾਹਿਬ ਜਲਦੀ ਇਹਦੇ ਉੱਤੇ ਕੋਈ ਐਲਾਨ ਕਰਨਗੇ, ਜਿਹਦੇ ਨਾਲ ਸਾਡਾ ਪੰਜਾਬ ਹੈ ਉਹ ਰੰਗਲਾ ਪੰਜਾਬ ਬਣਨ ਵਾਲੀ ਲੀਹ ਦੇ ਉੱਤੇ ਚੱਲ ਰਿਹਾ, ਉਹਦੇ ਉੱਤੇ ਹੋਰ ਬੁਲੰਦੀਆਂ ਉਹ ਛੂਹੂਗਾ।
ਹਾਂ, ਕਿਉਂਕਿ ਪਤਾ ਕੀ, ਮਾਨ ਸਾਹਿਬ ਨੂੰ ਹੁਣ ਅੱਗੇ ਆਉਣਾ ਪੈਣਾ ਹੈ। ਇਹ ਕਿ ਇਹ ਸਾਰਾ ਜਿਹੜਾ ਮਸਲਾ ਹੈ, ਪੂਰੇ ਪੰਜਾਬ ਭਰ ਦੇ ਲੋਕ ਇਕੱਠੇ ਹੋ ਗਏ ਲੈਂਡ ਪੂਲਿੰਗ ਦੇ ਖਿਲਾਫ, ਇਕੱਲੇ ਕਿਸਾਨ ਨਹੀਂ, ਆਮ ਲੋਕ ਜਿਵੇਂ ਤੁਸੀਂ ਦੱਸਿਆ ਕਿ ਜਿਨ੍ਹਾਂ ਦੀਆਂ ਜ਼ਮੀਨਾਂ, ਜਿਨ੍ਹਾਂ ਦੇ ਘਰ-ਬਾਰ ਆ ਰਹੇ ਨੇ, ਉਹ ਲੋਕ ਵੀ ਹੁਣ ਪ੍ਰਦਰਸ਼ਨ ਕਰਨ ਲਈ ਤਿਆਰ ਹੋ ਚੁੱਕੇ ਨੇ।
ਹਾਂਜੀ, ਦੇਖੋ ਕੰਗ ਸਾਹਿਬ ਦਾ ਟਵੀਟ ਆਇਆ ਸੀਗਾ, ਕੰਗ ਸਾਹਿਬ ਨੇ ਵੀ ਇਹੀ ਗੱਲ ਕੀਤੀ ਹੈ ਵੀ ਸਾਰੇ ਰਾਏ ਨਾਲ ਹੀ ਇਹ ਕੰਮ, ਕਿਉਂਕਿ ਪੈਂਹਠ ਹਜ਼ਾਰ ਏਕੜ ਜ਼ਮੀਨ ਦਾ ਮਸਲਾ ਹੈਗਾ, ਇਹ ਕਾਫੀ ਵੱਡਾ ਮਸਲਾ ਹੈ, ਜਿਹਦੇ ਨਾਲ ਕਿਉਂਕਿ ਮਾਨ ਸਾਹਿਬ ਤਾਂ ਆਪ ਕਹਿੰਦੇ ਹੁੰਦੇ ਨੇ ਵੀ ਜੱਟ ਜਦੋਂ ਪਾਣੀ ਲਾਉਣ ਜਾਂਦਾ ਤਾਂ ਗੰਡਾਸਾ ਨਾਲ ਹੁੰਦਾ, ਮਤਲਬ ਫਿਰ ਜ਼ਮੀਨ ਦੇਣ ਦਾ ਬਹੁਤ ਵੱਡਾ ਵਿਚਾਰ ਹੈ। ਇਹਦੇ ਉੱਤੇ ਬੜਾ ਸੰਜੀਦਗੀ ਨਾਲ ਸੋਚ ਕੇ ਫੈਸਲਾ ਲੈਣ ਵਾਲਾ ਹੈ। ਮਤਲਬ ਜਲਦਬਾਜ਼ੀ ਦੇ ਵਿੱਚ ਜਾਂ ਇਹਨੂੰ ਵਪਾਰ ਸਮਝ ਕੇ ਜਾਂ ਮਤਲਬ ਕੋਈ ਕਈ ਵਾਰੀ ਕਈ ਲੋਕ ਇਹੋ ਜਿਹੇ ਨੇ ਪਾਰਟੀ ਦੇ ਵਿੱਚ ਜਿਨ੍ਹਾਂ ਨੂੰ ਜੱਟ ਦਾ ਤੇ ਜ਼ਮੀਨ ਦਾ ਪਿਆਰ ਹੈ ਜਿਹੜਾ ਉਹ ਆਪਸ ਦੇ ਵਿੱਚ ਉਹਦਾ ਪਤਾ ਨਹੀਂ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੇ ਫੈਸਲੇ ਲੈ ਜਾਂਦੇ ਨੇ। ਮਾਨ ਸਾਹਿਬ ਇੱਕ ਕਿਸਾਨ ਪਰਿਵਾਰ ਦੇ ਵਿੱਚੋਂ ਨੇ, ਇਹ ਮੈਂ ਨਹੀਂ ਸਮਝਦਾ ਵੀ ਇਹ ਇਸ ਤਰ੍ਹਾਂ ਦੀ ਨੀਤੀ ਨੂੰ ਕਾਮਯਾਬ ਹੋਣ ਦੇਣਗੇ ਜਾਂ ਉਹਦੇ ਉੱਤੇ ਮਤਲਬ ਬਿਲਕੁਲ ਕਿਸਾਨਾਂ ਦੇ ਨਾਲ ਖੜ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਹ ਦਿੱਲੀ ਵਾਲਿਆਂ ਨੂੰ ਢੁਕਵਾਂ ਜਵਾਬ ਦੇਣਗੇ।
ਚਲੋ ਡਾਕਟਰ ਸਾਹਿਬ, ਮੈਂ ਦੁਬਾਰਾ ਆਪਣੇ ਮੇਨ ਮੁੱਦੇ ਕਨੀ ਵਾਪਸ ਆਣਾ। ਜਿਹੜੇ ਉਹ ਅੱਠ ਘਰਾਂ ਦੇ ਵਿੱਚ ਸਦਰ ਵਿਛੇ ਨੇ, ਦੁੱਖ ਦੀ ਘੜੀ ਆਈ ਹੈ, ਕੀ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰਾਂ ਨੂੰ ਉੱਥੇ ਜਾਣਾ ਚਾਹੀਦਾ, ਕਿਸੇ ਮੰਤਰੀਆਂ ਨੂੰ ਜਾਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਹੈ ਪਰਿਵਾਰਾਂ ਨਾਲ? ਕੋਈ ਨਾ ਕੋਈ ਦੇਖੋ ਮਾਲੀ ਸਹਾਇਤਾ ਨਾਲ ਕੁਝ ਨਹੀਂ ਹੁੰਦਾ।
ਦੇਖੋ, ਦੁੱਖ ਦੀ ਘੜੀ ਦੇ ਵਿੱਚ ਸਾਰੇ ਬੰਦੇ ਜਾਣਗੇ ਜੀ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈ, ਸਾਰੀਆਂ ਪਾਰਟੀਆਂ ਦੇ ਜਾਣਗੇ। ਮਤਲਬ ਉੱਥੇ ਸਿਆਸੀ ਹੈ ਜਿਹੜਾ ਸਿਆਸੀ ਹਲਚਲ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਸ਼ਰਧਾਂਜਲੀ ਹੋਣੀ ਚਾਹੀਦੀ ਹੈ, ਜਿਹੜੇ ਰਹਿੰਦੇ ਖੁੰਦੇ ਨੇ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ, ਮਾਲੀ ਤੌਰ ਤੇ ਮਦਦ ਹੋਵੇ, ਮਤਲਬ ਜਿਹੜੀਆਂ ਰਸਮਾਂ ਹੋਣਗੀਆਂ ਉਹ ਰਸਮਾਂ ਨਿਭਾਈਆਂ ਜਾਣ, ਤੇ ਲੋਕਾਂ ਨੂੰ ਥੋੜਾ ਜਿਹਾ ਇਸ ਤਰ੍ਹਾਂ ਪ੍ਰੇਰਿਤ ਕੀਤਾ ਜਾਵੇ, ਜਿਹੜਾ ਫਾਲਤੂ ਆਪਾਂ ਜਿਹੜੀ ਅਨਨੈਸੈਸਰੀ ਟਰੈਵਲਿੰਗ ਹੈ, ਪਹਾੜਾਂ ਤੇ ਉਹੀ ਚੱਲ ਪੈਂਦੇ ਆ ਕਰਕੇ ਟੈਂਪੂ ਸੜਿਆ ਜਾਂ ਮਤਲਬ ਇਹਨਾਂ ਚੀਜ਼ਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਇਹਦੇ ਵਾਸਤੇ ਸਰਕਾਰ ਨੂੰ, ਸਾਡੀਆਂ ਵਿਰੋਧੀ ਪਾਰਟੀਆਂ ਨੂੰ, ਸਾਡੇ ਧਾਰਮਿਕ ਜਿਹੜੇ ਲੀਡਰ ਨੇ ਉਹਨਾਂ ਨੂੰ ਹੁਕਮਨਾਮੇ ਜਾਰੀ ਕਰਨੇ ਚਾਹੀਦੇ ਨੇ ਵੀ ਫਾਲਤੂ ਜਿਹੜੀ ਟਰੈਵਲਿੰਗ ਹੈ ਇਹ ਨਾ ਕੀਤੀ ਜਾਵੇ, ਤੇ ਜੋ ਵੀ ਹੈ ਮਤਲਬ ਫਿਰ ਬਾਅਦ ਦੇ ਵਿੱਚ ਪਛਤਾਵੇ ਤੋਂ ਇਲਾਵਾ ਸਾਡੇ ਪੱਲੇ ਕੁਝ ਨਹੀਂ ਰਹਿਣਾ।
ਜੀ। ਚਲੋ ਚਲੋ ਡਾਕਟਰ ਸਾਹਿਬ, ਸਹੀ ਕਹਿ ਰਹੇ ਹੋ ਤੁਸੀਂ ਵੀ ਉੱਥੇ ਸਰਕਾਰਾਂ ਦੇ ਨੁਮਾਇੰਦੇ ਜਾਣੇ ਚਾਹੀਦੇ ਨੇ ਤੇ ਸਰਕਾਰ ਉੱਥੇ ਕੋਈ ਸਿਆਸਤ ਨਾ ਹੋਵੇ, ਕੋਈ ਜਿਹੜਾ ਵੀ ਲੀਡਰ ਜਾਂਦਾ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਪਰਿਵਾਰ ਪਹਿਲਾਂ ਹੀ ਬਹੁਤ ਦੁਖੀ ਨੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਮਰੇ ਨੇ। ਤੇ ਜਿਵੇਂ ਤੁਸੀਂ ਦੱਸਿਆ ਵੀ ਕੱਲ੍ਹ ਸੰਸਕਾਰ ਕੀਤਾ ਗਿਆ ਤਾਂ ਉਹ ਜਿਹੜਾ ਟਾਈਮ ਸੀਗਾ ਬਹੁਤ ਇੱਕ ਮਾੜਾ ਟਾਈਮ ਹੋਇਆ, ਦੁੱਖ ਦੀ ਘੜੀ ਹੁੰਦੀ ਹੈ। ਤੇ ਅਸੀਂ ਤਾਂ ਇਹੀ ਚੈਨਲ ਵੱਲੋਂ ਪਰਮਾਤਮਾ ਨੂੰ ਉਹ ਬੇਨਤੀ ਅਰਦਾਸ ਕਰਦੇ ਹਾਂ ਕਿ ਉਹਨਾਂ ਪਰਿਵਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਚੈਨਲ ਤੇ ਜੁੜੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਅੱਠ ਲਾਸ਼ਾਂ ਜਿਹੜੀਆਂ ਸੀਗੀਆਂ ਉਹ ਮਿਲੀਆਂ ਤੇ ਜਿਨ੍ਹਾਂ ਦਾ ਕੱਲ ਸੰਸਕਾਰ ਕੀਤਾ ਗਿਆ, ਮਲੇਰਕੋਟਲੇ ਰਹਿਣ ਵਾਲੇ ਲੋਕ ਨੇ। ਤੇ ਤੁਹਾਨੂੰ ਦੱਸ ਦਈਏ, ਜਿਵੇਂ ਕਿ ਸਾਡੇ ਸਹਿਯੋਗੀ ਨੇ ਦੱਸਿਆ ਕਿ ਉੱਥੇ ਹੁਣ ਰਾਜਨੀਤੀ ਲੋਕ ਜਾਣਗੇ, ਪਰ ਉੱਥੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਸਿਆਸਤੀ ਬਿਆਨਬਾਜ਼ੀ ਨਹੀਂ ਆਉਣੀ ਚਾਹੀਦੀ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬੀਬੀਐਮ ਬੋਰਡ ਨੂੰ ਇੱਕ ਬਹੁਤ ਵੱਡਾ ਯਾਨੀ ਕਿ ਝਟਕਾ ਦਿੱਤਾ ਗਿਆ ਹੈ ਪੰਜਾਬ ਸਰਕਾਰ ਨੂੰ। ਕੇਂਦਰ ਨੇ ਸਾਢੇ ਅੱਠ ਕਰੋੜ ਰੁਪਇਆ ਹਰਿਆਣਾ ਸਰਕਾਰ ਦਿੱਤਾ ਵੀ ਉੱਥੇ ਸੀ I R P F ਲਗਾ ਦਿੱਤੇ, ਪਰ ਭਗਵੰਤ ਮਾਨ ਦਾ ਬਿਆਨ ਆ ਗਿਆ ਕਿ ਅਸੀਂ ਉੱਥੇ ਆਪਣੀ ਪੰਜਾਬ ਪੁਲਿਸ ਹੀ ਲਾਵਾਂਗੇ। ਹੋ ਸਕਦਾ ਕਿ ਦੁਬਾਰਾ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਨੰਗਲ ਡੈਮ ਤੇ ਜਾ ਕੇ ਉੱਥੇ ਆਪਣੇ ਪਹਿਲਾਂ ਵਾਂਗ ਧਰਨਾ ਪ੍ਰਦਰਸ਼ਨ ਕਰਨ, ਜਿਵੇਂ ਪਹਿਲਾਂ ਭਗਵੰਤ ਮਾਨ ਜੀ ਬੈਠੇ ਸੀ। ਸੋ ਦੋਸਤੋ, ਇਹ ਸਾਡੇ ਜਿਹੜੇ ਅੱਜ ਦੇ ਮੁੱਦੇ ਸੀ ਕਿ ਕੀ ਉਹ ਜਿਹੜੇ ਪਰਿਵਾਰ ਹੈ ਜਿਨ੍ਹਾਂ ਦੇ ਕਿ ਵਿੱਚ ਦੋ ਬੱਚਿਆਂ ਦੀਆਂ ਲਾਸ਼ਾਂ ਵੀ ਨੇ, ਕੀ ਉਹਨਾਂ ਨੂੰ ਕੋਈ ਸਰਕਾਰ ਮਾਲੀ ਜਾਂ ਕੋਈ ਹੋਰ ਸਹਾਇਤਾ ਦੇਵੇਗੀ ਜਾਂ ਨਹੀਂ, ਕਿਉਂਕਿ ਹਜੇ ਤੱਕ ਕਿਸੇ ਮੰਤਰੀ ਦਾ ਕੋਈ ਐਲਾਨ ਸਾਹਮਣੇ ਨਹੀਂ ਆਇਆ ਹੈ। ਪਰ ਜਿਹੜਾ ਪਰਿਵਾਰ ਹੈ, ਜਿਹੜੇ ਅੱਠ ਅੱਠ ਪਰਿਵਾਰ ਨੇ, ਉਹਨਾਂ ਦੇ ਉੱਪਰ ਬਹੁਤ ਦੁੱਖਾਂ ਦੀ ਘੜੀ ਟੁੱਟੀ ਹੈ। ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਉਹਨਾਂ ਨਾਲ ਖੜਨਾ ਚਾਹੀਦਾ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਸਰਕਾਰਾਂ ਅੱਗੇ ਆਉਣਗੀਆਂ ਜਾਂ ਨਹੀਂ? ਪਲੀਜ਼ ਸਾਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਕਮੈਂਟ ਅਜਿਹੇ ਜਿਹੜੇ ਨੇਤਾ ਹੁੰਦੇ ਨੇ ਉਹਨਾਂ ਦੀਆਂ ਅੱਖਾਂ ਤੇ ਕੰਨ ਖੋਲ੍ਹਣ ਵਿੱਚ ਮਦਦ ਕਰਦੇ ਨੇ। ਇਹ ਸਾਡਾ ਦੋਸਤੋ ਅੱਜ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀਗਾ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਉੱਤਰ ਦੇ ਰਹੇ ਹੋ।